ਮੈਂ ਨਾ ਅੱਜ ਪਿੰਡ ਫੋਨ ਲਾਇਆ ਸੀ ਆਪਦੇ ਦੋਸਤ ਨੂੰ। ਮੇਰਾ ਨਾ ਇੱਕ ਦੋ ਹੀ, ਮਤਲਬ ਇੱਕ ਦੋ ਹੀ ਦੋਸਤ ਹੈ ਜਿਹੜੇ ਖਾਸ ਹੈ, ਤੇ ਜਦੋਂ ਮੈਂ ਫਰੀ ਹੁੰਦਾ ਉਹਨਾਂ ਨੂੰ ਫੋਨ ਲਾ ਲੈਂਦਾ ਹੁੰਦਾ। ਤਾਂ ਇਦਾਂ ਹੀ ਗੱਲਾਂ ਕਰੀ ਜਾਂਦੇ ਸੀ। ਉਹਨੇ ਮੈਨੂੰ ਮਤਲਬ ਗੱਲਾਂ ਗੱਲਾਂ 'ਚ ਹੀ ਕਹਿੰਦਾ, ਤੁਸੀਂ ਕਦੋਂ ਹੁਣ ਘਰ ਘੁਰ ਪਾਉਣਾ, ਕਦੋਂ ਕੋਠੀ ਪਾਏਗਾ? ਤੇ ਕਹਿੰਦਾ ਕਦੋਂ ਉਹ ਗਾਣਾ ਲਾਏਗਾ, ਹੁੰਦੀ ਸੀ ਗਰੀਬੀ ਨਖਰੋ, ਅਸੀਂ ਮਾਰ ਕੇ ਚਪੇੜੇ ਘਰੋਂ ਕੱਢੀ। ਤਾਂ ਹੁਣ ਯਾਰ ਮਤਲਬ ਮੇਰਾ ਸੁਭਾਅ, ਮਤਲਬ ਤੁਹਾਨੂੰ ਮੇਰੀਆਂ ਵੀਡੀਓ ਤੋਂ ਵੀ ਪਤਾ ਹੋਣਾ ਮੈਂ ਕਿੱਦਾਂ ਦਾ ਬੰਦਾ। ਤਾਂ ਮੈਂ ਇਦਾਂ ਦਾ ਗਾਣਾ ਤਾਂ ਕਦੇ ਵੀ ਨਹੀਂ ਲਾ ਸਕਦਾ। ਖਾਸ ਕਰਕੇ ਇਹ ਗਾਣਾ ਤਾਂ ਮੈਂ ਇਸ ਲਈ ਨਹੀਂ ਲਾ ਸਕਦਾ ਕਿਉਂਕਿ ਜਿਹੜਾ ਕੁਝ ਮੈਨੂੰ ਗਰੀਬੀ ਨੇ ਦਿੱਤਾ ਹੈ ਨਾ, ਹੋ ਸਕਦਾ ਮੈਂ ਕਿਸੇ ਮਾੜੇ ਜਿਹੇ ਮਤਲਬ ਚੰਗੇ ਪੈਸੇ ਵਾਲੇ ਘਰੇ ਜੰਮਦਾ, ਜਾਂ ਮੇਰੇ ਘਰਦਿਆਂ ਕੋਲ ਇੰਨੇ ਕੁ ਪੈਸੇ ਹੁੰਦੇ ਕਿ ਮੈਨੂੰ ਕੰਮ ਕਰਨ ਦੀ ਲੋੜ ਨਾ ਪੈਂਦੀ, ਜਾਂ ਮੈਂ ਉਹ ਹਾਲਾਤਾਂ ਵਿੱਚੋਂ ਲੰਘਦਾ ਹੀ ਨਾ ਜਿਨ੍ਹਾਂ ਨੇ ਮੈਨੂੰ ਇੰਨਾ ਕੁਝ ਸਿਖਾਇਆ। ਤਾਂ ਗਰੀਬੀ ਨੇ ਜਿਹੜਾ ਕੁਝ ਮੈਨੂੰ ਦਿੱਤਾ ਨਾ, ਹੋ ਸਕਦਾ ਮੈਂ ਕਿਸੇ ਮਤਲਬ ਅਮੀਰ ਦੇ ਘਰੇ ਹੁੰਦਾ ਜਾਂ ਮੇਰਾ ਪਿਓ ਪੈਸੇ ਵੱਲੋਂ ਬਹੁਤ ਅਮੀਰ ਹੁੰਦਾ, ਤਾਂ ਮੈਂ ਜਿਹੜੀਆਂ ਚੀਜ਼ਾਂ ਮੈਂ ਸਿੱਖੀਆਂ ਹੁਣ ਤੱਕ ਜਾਂ ਜੋ ਮੇਰੇ ਵਿਚਾਰ ਨੇ, ਇਹ ਹੋਣੇ ਹੀ ਨਹੀਂ ਸੀਗੇ, ਮੈਨੂੰ ਇਦਾਂ ਲੱਗਦਾ। ਮੈਂ ਮਤਲਬ ਪਿੰਡ ਵਿੱਚ ਹਰ ਇੱਕ ਬੰਦੇ ਨਾਲ ਕੰਮ ਕੀਤਾ ਹੋਣਾ, ਦਿਹਾੜੀਆਂ, ਮਤਲਬ ਸ਼ੈਲਰਾਂ ਵਿੱਚ, ਮੰਡੀਆਂ ਵਿੱਚ, ਔਰਤਾਂ ਨਾਲ ਵੀ ਕੰਮ ਕੀਤਾ ਹੈ, ਜਿਹੜੀਆਂ ਪਿੰਡ ਦੀਆਂ ਗਰੀਬ ਔਰਤਾਂ ਨੇ ਵਿਚਾਰੀਆਂ, ਤੇ ਜਿਹੜੇ ਬੰਦੇ ਸੀਗੇ ਉਹਨਾਂ ਨਾਲ ਵੀ, ਸਾਰਿਆਂ ਨਾਲ ਕੰਮ ਕੀਤਾ, ਬਜ਼ੁਰਗਾਂ ਨਾਲ ਕੰਮ ਕੀਤਾ, ਕਿਉਂਕਿ ਝੋਨਾ ਲਾਉਂਦੇ ਸੀਗੇ, ਮੰਡੀਆਂ ਵਿੱਚ ਵੀ ਸੀਜ਼ਨ ਲਾਏ ਆ, ਤਾਂ ਹਰ ਇੱਕ ਬੰਦੇ ਨਾਲ ਕੰਮ ਕੀਤਾ। ਤਾਂ ਸ਼ਾਇਦ ਮੈਂ ਜਿਹੜੀਆਂ ਫੀਲਿੰਗਾਂ ਉਹਨਾਂ ਦੀਆਂ ਹੁਣ ਸਮਝਦਾ, ਇੱਕ ਗਰੀਬ ਬੰਦੇ ਦੀਆਂ ਜਿਹੜੀਆਂ ਮਜਬੂਰੀਆਂ ਹੁੰਦੀਆਂ ਨੇ ਜਾਂ ਉਹਦਾ ਦੁੱਖ ਹੁੰਦਾ ਜਾਂ ਦਰਦ ਹੁੰਦਾ, ਜਿਹੜੀਆਂ ਚੀਜ਼ਾਂ ਨੂੰ ਮੈਂ ਹੁਣ ਸਮਝਦਾ, ਤੇ ਸ਼ਾਇਦ ਜੇ ਗਰੀਬੀ ਨਾ ਹੁੰਦੀ ਤਾਂ ਮੈਂ ਇਹ ਚੀਜ਼ਾਂ ਕਦੇ ਸਮਝ ਹੀ ਨਹੀਂ ਸਕਦਾ ਸੀਗਾ। ਤਾਂ ਜੋ ਕੁਝ ਗਰੀਬੀ ਨੇ ਦਿੱਤਾ ਹੈ ਨਾ ਯਾਰ, ਇਹ ਮੈਨੂੰ ਅਮੀਰੀ ਨਹੀਂ ਇਹ ਚੀਜ਼ਾਂ ਦੇ ਸਕਦੀ ਸੀਗੀ।